ਅੱਜ ਦੀ ਲਾਈਵ ਵੀਡੀਓ ਆਪਾਂ ਧੂਣੀ ਤੇ ਸ਼ੁਰੂ ਕਰਦੇ ਆਂ। ਅਸੀਂ ਕਦੇ ਮੋਟਰ ਪਰ ਧੂਣੀ ਲਾਈ ਨਹੀਂ ਤੀ, ਅੱਜ ਲਾਈ ਆ ਕਈ ਦਿਨਾਂ ਪਿੱਛੇ ਤੇ, ਕਿ ਪੋਟੇ ਬਹੁਤ ਜ਼ਿਆਦਾ ਸੁੰਨ ਹੋ ਗਏ। ਹੁਣ ਥੋੜ੍ਹੀ ਜਿਹੀ ਗਰਮੈਸ਼ ਮਿਲੀ ਹੈ। ਇੱਕ ਸਾਡਾ ਉੱਧਰ ਲੱਗਿਆ ਹੋਇਆ ਬੰਦਾ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਝਾੜੂ ਮਾਰ।
ਰਾਤ ਗੁੱਜਰ ਬਾਈ ਮੈਂ ਇੱਕ ਗੱਲ ਸੋਚਦਾ ਤਾ, ਤੇਰੇ ਨਾਲ ਕਰਦਾ।
ਹਾਂਜੀ।
ਜਿਹੜੇ ਸਿੰਗਰ ਆ, ਆਪਾਂ ਨੇ ਬਣਾਏ ਆ, ਜੇ ਆਪਾਂ ਨੂੰ ਦੇਖਿਆ, ਉਹਨਾਂ ਦੇ ਗਾਣੇ ਸੁਣੇ, ਆਪਾਂ ਨੇ ਬਣਾਏ ਆ ਉਹ।
ਹਾਂਜੀ। ਹਾਂਜੀ।
ਫਿਰ ਉਹ ਐਡੇ ਐਡੇ ਕੌਨਸਰਟ ਲਾਉਂਦੇ ਆ, ਫਿਰ ਲੋਕਾਂ ਤੋਂ ਫਿਰ ਪੈਸੇ ਮੰਗਦੇ ਆ ਵੀ ਸਾਨੂੰ ਹੋਰ ਦੋ ਪੈਸੇ। ਪਹਿਲਾਂ ਤੁਹਾਡੇ ਕੋਲ ਥੋੜ੍ਹਾ ਪੈਸਾ,
ਤੈਨੂੰ ਬਹੁਤ ਹੈ।
ਪਹਿਲਾਂ ਹੀ ਬਥੇਰੇ ਕਮਾ ਲਏ ਤੁਸੀਂ, ਜਿਹੜੇ ਤੁਹਾਨੂੰ ਇੰਨੇ ਵਿਊ ਵਾਲੇ ਗਾਣਿਆਂ ਪਰ ਤੇ ਲੋਕਾਂ ਦੇ ਵਿਆਹਾਂ 'ਚ ਗਾ ਲਿਆ, ਫਿਰ ਤੁਸੀਂ ਐਡੇ ਐਡੇ ਕੌਨਸਰਟ ਲਾ ਕੇ ਫਿਰ ਪੈਸੇ ਮੰਗਦੇ ਆ। ਚਾਹੀਦਾ ਤਾਂ ਇਹ ਸੀ, ਅੱਜ ਮੈਂ ਰੋਪੜ ਜ਼ਿਲ੍ਹੇ 'ਚ ਭਾਈ ਅਖਾੜਾ ਲਾਉਣ ਲੱਗਾ, ਜਿਹਨੇ ਦੇਖਣਾ ਆ ਜਾਓ, ਵੀ ਤੁਸੀਂ ਸਾਨੂੰ ਬਣਾਇਆ, ਅਸੀਂ ਤੁਹਾਡੇ ਵਾਸਤੇ ਫ੍ਰੀ ਚ ਲਾ ਰਹੇ ਆ। ਐਡੀਆਂ ਐਡੀਆਂ ਮਹਿੰਗੀਆਂ ਟਿਕਟਾਂ, ਜਿਹਨੂੰ ਹੁਣ ਕੋਈ ਮੇਰੇ ਵਰਗਾ ਹੋਰ ਕੋਈ ਮਾਤੜ ਬੰਦਾ ਨਹੀਂ ਦੇਖ ਹੀ ਨਹੀਂ ਸਕਦਾ, ਉਹਨਾਂ ਦੇ ਡਰੀਮੇ ਰਹਿ ਜਾਂਦੇ ਆ।
ਦੇਖ ਹੀ ਨਹੀਂ ਸਕਦਾ। ਹਾਂ, ਸਹੀ ਹੈ। ਸਦੀਕ ਲਾਉਂਦਾ ਹੁੰਦਾ ਯਾਰ ਇੱਥੇ ਆਪਣੇ ਰੋਪੜ, ਹਰੇਕ ਸਾਲ ਉਹ ਲਾਉਂਦਾ ਜੀ, ਮੁਫਤ ਲਾਉਂਦਾ।
ਚਾਹੀਦੇ ਇੱਦਾਂ ਯਾਰ, ਮੁਫਤ ਲਾਉਣੇ ਚਾਹੀਦੇ ਸਾਨੂੰ। ਐਡੇ ਐਡੇ ਤੁਸੀਂ ਕੌਨਸਰਟ ਲਾ ਕੇ, ਪਹਿਲੇ ਹੀ ਤੁਹਾਨੂੰ ਰੱਬ ਨੇ ਇੰਨੀਆਂ ਚੀਜ਼ਾਂ ਦੇ ਦਿੱਤੀਆਂ, ਇੰਨੀਆਂ ਤੁਹਾਡੇ ਕੋਲ ਚੀਜ਼ਾਂ ਆ ਗਈਆਂ।
ਮੁਫਤ ਮੁਫਤ ਉਹ ਤਾਂ ਲਾਉਂਦਾ ਵਿਚਾਰਾ,
ਮੈਂ ਸੋਚ ਰਿਹਾ ਤਾ ਯਾਰ ਇਹ ਗਲਤ ਜਾਂ ਨਹੀਂ ਹੈ ਯਾਰ, ਇੰਨੀਆਂ ਮਹਿੰਗੀਆਂ ਮਹਿੰਗੀਆਂ ਟਿਕਟਾਂ ਲਾ ਦਿੰਦੇ ਆ ਤੁਸੀਂ, ਕੋਈ ਬੰਦਾ ਗਰੀਬ ਬੰਦਾ ਦੇਖ ਹੀ ਨਹੀਂ ਸਕਦਾ। ਉਹ ਵੀ ਉਹਨਾਂ ਨੇ ਵੀ ਤੁਹਾਨੂੰ ਦੇਖਿਆ ਕਿਤੇ ਨਾ ਕਿਤੇ YouTube ਪਰ ਜਾਂ ਤੁਹਾਡੀ ਰੀਲਾਂ ਦੇਖੀਆਂ, ਠੀਕ ਹੈ। ਫਿਰ ਬੰਦਾ ਤਾਂ ਉਹੀ ਰਹਿ ਗਿਆ ਜਿਹੜਾ ਕੋਈ
ਪੈਸੇ ਵਾਲਾ ਦੇਖ ਸਕਦਾ।
ਪੈਸੇ ਵਾਲੀ ਦੇਖ ਸਕਦਾ ਸਾਨੂੰ, ਹੈ ਨਾ। ਗਰੀਬ ਜੋਗੇ ਤਾਂ ਫਿਰ ਤੁਸੀਂ ਹੈ ਹੋ ਨਹੀਂ।
ਹਾਂ, ਗਰੀਬ ਦੀ ਮਦਦ ਕਿੱਥੇ ਹੈ?
ਹਾਂ, ਜੇ ਭਾਈ ਤੁਸੀਂ ਇਸ ਗੱਲ ਨਾਲ ਸਹਿਮਤ ਹੋਵੋਗੇ ਤਾਂ ਜ਼ਰੂਰ ਮੈਨੂੰ ਕਮੈਂਟਾਂ 'ਚ ਦੱਸੋ ਵੀ ਇਹ ਗੱਲ ਸਹੀ ਆ।
ਗਰੀਬ ਦੇਖੂਗਾ ਗੁਣ ਵੀ ਗਾਊਗਾ।
ਕਿਤੇ ਨਾ ਕਿਤੇ ਇਸ ਗੱਲ ਦੀ ਵਿਚਾਰ ਤਾਂ ਹੋਣੀ ਚਾਹੀਦੀ ਆ।
ਉਹ ਗਰੀਬ ਨੇ 20 ਗੱਲਾਂ ਕਰਨੀਆਂ ਬਈ ਉਹ ਵਧੀਆ ਗਾਉਂਦਾ, ਐਂ ਕਰਦੇ ਸੀ, ਉਹ ਕਰਦੇ ਆ।
ਹੈਂ, ਫਿਰ ਪਤਾ ਮੈਂ ਤੁਹਾਨੂੰ ਦੱਸਦਾ, ਫਿਰ ਚੜ੍ਹਦੇ ਪਤਾ ਕਿਹਨਾਂ ਪਰ ਨੂੰ ਹੈ? ਜਿਹੜੇ ਬੰਦੇ ਪ੍ਰਚਾਰਕ ਹੈ।
ਉਹੀ ਤਾਂ ਗੱਲ ਆ ਨਾ।
ਆ ਪ੍ਰਚਾਰਕ ਨੇ ਇੰਨਾ ਮਹਿੰਗਾ ਸੂਟ ਪਾ ਲਿਆ ਜੀ, ਤੇ ਤੁਸੀਂ ਇੰਨੇ ਗੁੱਚੀ ਦੇ ਬੂਟ ਪਾ ਕੇ, ਏਡੇ ਏਡੇ ਸੂਟ ਪਾ ਕੇ ਹਰ ਅੱਧੇ ਅੱਧੇ ਘੰਟੇ ਬਾਅਦ ਕੱਪੜੇ ਬਦਲਦੇ ਆ ਤੁਸੀਂ ਉਹ। ਹੈ ਬਾਈ,
ਉਹ ਵੀ ਦੇਖੋ ਨਾ। ਹਾਂਜੀ ਹਾਂਜੀ।
ਜੇ ਕਿਸੇ ਬਾਬੇ ਨੇ ਮਹਿੰਗੀ ਗੱਡੀ ਲੈ ਲਈ ਫੇਰ ਰੌਲਾ ਵੀ ਇਹਦਾ ਪ੍ਰਚਾਰਕ ਹੈ ਜੀ।
ਬਾਬਾ ਜੀ ਨੇ ਗੱਡੀ ਲੈ ਲਈ, ਬਾਬਾ ਜੀ ਨੇ ਗੱਡੀ ਲੈ ਲਈ।
ਹਾਂ, ਨਾਲੇ ਤੁਸੀਂ ਸਮਾਜ ਨੂੰ ਕਿਆ ਦਿੰਦੇ ਆ, ਪ੍ਰਚਾਰਕ ਸਮਾਜ ਨੂੰ ਕਿਆ ਦਿੰਦੇ ਆ।
ਮਹਾਰਾਜਾ ਜਿਹੜਾ ਦਿੰਦਾ ਉਹਨੂੰ ਤਾਂ ਪੁੱਛਦੇ ਵੀ ਨਹੀਂ।
ਹੂੰ
ਜਿਹੜਾ ਮਹਾਰਾਜ ਦਿੰਦਾ ਉਹਨੂੰ ਕੋਈ ਨਹੀਂ ਪੁੱਛਦਾ।
ਹੂੰ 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 ਮੈਨੂੰ ਗੱਲ ਇਹ ਲੱਗੀ, ਮੈਂ ਕਿਹਾ ਵੀ ਇਹ ਬੋਲਣੀ ਚਾਹੀਦੀ ਗੱਲ ਯਾਰ, ਵੀ ਐਡੇ ਐਡੇ ਤੁਸੀਂ ਲਾ ਕੇ ਕੌਨਸਰਟ ਬੱਲੇ ਬੱਲੇ ਕਰਾਈ ਜਾਂਦੇ ਆ। ਚਾਹੀਦਾ ਸੀ ਇੱਦਾਂ ਸੀ ਭਾਈ, ਆਹ ਜਿਹੜੇ ਹੁਣ ਦੋ ਜ਼ਿਲ੍ਹੇ ਇਕੱਠੇ ਜੇ ਆ, ਗੱਭੇ ਜੇ ਪ੍ਰੋਗਰਾਮ ਕਰਦਾ, ਆ ਜਾਓ ਭਾਈ, ਨਾਲੇ ਕਰਦਾ ਲੋਕਾਂ ਦਾ ਧੰਨਵਾਦ,
ਸਹੀ ਗੱਲ।
ਵੀ ਤੁਸੀਂ ਭਾਈ ਮੈਨੂੰ ਇੱਥੋਂ ਤੋਂ ਇੱਥੇ ਪਹੁੰਚਾ ਦਿੱਤਾ। ਠੀਕ ਹੈ, ਆ ਜਾਓ ਭਾਈ, ਖੁੱਲ੍ਹਾ ਆਓ ਜਿਹਨੇ ਦੇਖਣਾ।
ਸੇਕ ਲੈ।
ਆ ਜਾ ਭਾਈ ਆ ਜਾ, ਠੰਡ ਲੱਗਦੀ ਆ?
ਬਹੁਤ ਸੇਕ।
ਠੰਡ ਇੰਨੀ ਤਾਰਿਆ, ਠੰਡ ਵਿਚਾਰੇ ਦੀ।
ਹੈਂ?
ਕਿਆ ਕਿਆ ਵੀ ਚੱਲੀਏ।
ਨਹੀਂ ਨਹੀਂ ਨਹੀਂ, ਅੱਜ ਨਹੀਂ, ਦਿਨ ਚ ਨਹੀਂ ਯਾਰ, ਦਿਨ ਚ ਨਹੀਂ,
ਲੈ ਲੈ ਭਾਈ, ਕਹਿੰਦਾ ਦਿਨ ਚ ਨਹੀਂ ਤੁਹਾਨੂੰ ਦੇਣੇ।
ਦਿਨ ਚ ਨਹੀਂ।
ਨਹੀਂ, ਦੇਖ, ਇੱਕ ਇੱਕ ਬੈਗ ਲਾਉਣਾ,
ਬਾਕੀ ਦੀ ਸਲਾਹ ਲੈ ਲੈ ਜੇ ਕਹਿ ਦਿੰਦਾ। ਹਾਂ ਦੱਸ ਦੱਸ।
ਆ ਦੇਖ,
ਇੱਕ ਇੱਕ ਬੈਗ ਲਾਉਣਾ ਪੱਕਾ। ਉਹਨਾਂ ਅਸੀਂ ਕੰਮ ਖਿੱਚਣਾ ਹੈ।
ਪੰਜ ਗਿਆਰੇ ਤੈਨੂੰ ਯਾਰ ਕੱਢੇ ਮਿਲ ਜਾਂਦੇ, ਚਾਰ ਚਾਰ ਪੰਜ ਗਿਆਰੇ ਰਹਿੰਦੇ ਆ ਇਹ।
ਪੰਜ ਹੈ ਬਸ।
ਹੋਰ ਆ ਬਾਕੀ ਤਾਂ ਮੈਂ ਕਰਿਆ ਹੋਈ ਆ।
ਚੱਲ ਫਿਰ ਮੈਂ ਹੁਣ ਘਰ ਤੋਂ ਮੁੜ ਕੇ ਆਉਂਦਾ, ਮੈਂ ਪੈਸਾ ਪੂਸਾ ਕੋਈ ਲੈ ਕੇ ਨਹੀਂ ਆਇਆ ਹੈਗਾ, ਨਾ ਚਾਬੀ ਮੇਰੇ ਕੋਲ।
ਬਈ ਘੱਟ ਲਿਆਈ ਆਪਣੇ ਥੋੜੋ ਕਹਿੰਦੇ।
ਨਾਲੇ ਤੈਨੂੰ ਕੋਲ ਹੀ ਲਿਆ ਦਿੰਦਾ।
ਕੋਹਲੀ ਲਿਆ ਦੇ ਮੈਨੂੰ, ਮੈਂ ਜਾਨੂੰ ਸੰਭਰ
ਕੋਲੀ ਲਿਆ ਦੇ।
ਹੂੰ ਹੂੰ ਹੂੰ
ਸੰਭਰ ਲੈਂਦਾ
ਮੈਂ ਇੰਨੇ ਗੁੜਦਾ ਇਹ ਸਮਰ ਦਵੇ ਹੈ।
ਆ, ਮੈਂ ਸੰਭਰ ਮਾਨ ਸੰਭਰਾਂ ਵੀ ਚੰਗੇ।
ਇਹ ਕਹਿਣ ਦਾ ਭਾਵ ਤੁਹਾਡੇ 'ਚ ਪਹਿਲਾਂ ਪੈਟਰੋਲ ਪਾਵਾਂ ਹੈ,
ਹਾਂ, ਉਹੀ ਗੱਲ ਆ।
ਫੇਰ ਤੂੰ ਸਾਡੇ ਨੂੰ 2 ਵਜੇ ਤੱਕ ਆ ਕੇ ਦੇਖ ਲਈ ਵੀ ਕਿਆ ਕੋ ਕਰਿਆ, ਕਿਆ ਕੁਛ ਨਹੀਂ।
ਹਾਂ ਬਸ।
ਬਸ ਜਾਂ ਰੋਟੀ ਲੈ ਕੇ ਆਊਗਾ ਜਾਂ ਤੈਨੂੰ ਪਤਾ ਲੱਗੂਗਾ।
ਫਿਰ ਜੋ ਉਹਦੇ ਬਾਅਦ ਫਿਰ ਮੈਂ ਦੇਖੂ, ਜੇ ਫਿਰ ਜੇ ਪੈਟਰੋਲ ਦੇਖ ਵੀ ਰਿਜ਼ਰਵ ਲੱਗ ਗਿਆ
ਹੁਣ ਦੇਖ, ਹੁਣ ਤੱਕ ਤੇਰਾ ਕਹਿਣ ਦਾ ਕੋਈ ਫਾਇਦਾ ਨਹੀਂ ਨਾ।
ਨਹੀਂ ਨਹੀਂ, ਦੇਖ, ਇੱਕ ਇੱਕ ਪੈਗ ਲਾਉਣਾ ਅਸੀਂ, ਵੱਧ ਨਹੀਂ।
ਨਹੀਂ ਨਹੀਂ, ਫੇਰ ਨਹੀਂ, ਫੇਰ ਨਹੀਂ, ਫੇਰ ਨਹੀਂ।
ਇਸ ਤੋਂ ਫਿਰ ਦੁਪਹਿਰ ਨੂੰ ਫਿਰ ਮੈਂ ਕਿਹਾ ਜੇ ਪੈਟਰੋਲ ਦੇ ਖਤਮ ਹੀ ਹੋ ਸਕਦਾ ਨਾ।
ਇਹ ਕੰਮੇ ਨਹੀਂ ਹੋਣਾ। ਨਹੀਂ ਨਹੀਂ, ਕੰਮ ਨਹੀਂ ਹੁੰਦਾ।
ਐਵਰੇਜ ਕਿੰਨੀ ਦਊਂਗੇ ਫਿਰ?
ਐਵਰੇਜ ਫੁੱਲ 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 ਫੁੱਲ।
ਐਵੇਂ ਤਾਂ ਉਹ ਤਾਂ ਹੁਣ ਰੱਬ ਨੂੰ ਪਤਾ ਕਰ ਕੱਢ, ਅਸੀਂ ਤਾਂ ਪੂਰਾ ਜ਼ੋਰ ਲਾ ਦੇਣਾ।
ਜੇ ਤਾਂ ਐਵਰੇਜ ਕੱਢੂਗੇ
ਹਾਂ,
ਨਾ ਨਾ
ਫਿਰ ਤਾਂ ਪਾਵਾਂ।
ਨਾ ਨਾ, ਐਵਰੇਜ ਕੱਢੂਗੇ ਪੱਕੀ।
ਨਾ ਨਾ, ਤੂੰ ਘਬਰਾਉਂਦਾ ਕਾਹਤੇ ਆ? ਪੰਜ ਤਾਂ ਚਾਰ ਪੰਜ ਗਿਆਰੇ ਰਹਿੰਦੇ ਆ।
ਬਸ ਠੀਕ ਹੈ, ਮੈਂ ਕੋਈ ਚਾਹ
ਤੂੰ ਗੁੱਜਰ ਸਾਫ ਸਫਾਈਆ ਕਰ, ਮੈਂ ਗੁੱਟਦਾ।
ਜਾਨੂੰ ਆ ਜਾਣ ਬਾਈ ਨੇ। ਕੋਹਲੀ
ਮੈਂ ਲੈ ਕੇ ਆਉਂਦਾ ਫਿਰ ਜਾ ਕੇ।
ਕੋਹਲੀ ਲਿਆ ਤੂੰ।
ਕੋਹਲੀ ਲਿਆ ਵੀਰੇ,
ਹੂੰ
ਇਹ
ਇੱਕ ਆ ਥਰਮੋਸ ਲੈ ਜਾਓ ਜੀ,
ਲੈ ਭਾਂਡੇ ਬਾਕੀ ਤੇ ਕੱਲ੍ਹ ਤਾਂ ਕੋਈ ਛੋਟੀ ਕੋਲੀ ਜਿਹੀ ਤੀ ਨਾ
ਅੱਗ ਨੇ ਨਹੀਂ ਉੱਠਣ ਦੇਣਾ।
ਉਹ ਤਾਂ ਫੇਰ ਲੈ ਜਾਓ ਪਲਾਸਟਿਕ ਦੇ।
ਡੱਬਾ।
ਇੱਕ ਬੜਾ ਡੱਬਾ ਪਿਆ ਤਾਂ ਰੋਟੀ ਵਾਲਾ ਪਰਸੋਂ ਦਾ, ਜਿਹੜੇ ਮੈਂ ਤੁਸੀਂ ਮੀਟ ਲਿਆਏ ਤੇ ਉਹ ਪਿਆ।
ਅੱਛਾ
ਫਿਰ ਝੋਲਾ ਲਿਆਓ, ਝੋਲੇ 'ਚ ਲੈ ਜੇ ਕਰੋ, ਏਦਾਂ ਹੱਥ 'ਚ ਚੰਗੇ ਜਿਹੇ ਲੱਗਦੇ ਭਾਂਡੇ ਆ।
ਉਹੀ ਗੱਲ।
ਚੱਲ ਕੋਈ ਨਹੀਂ, ਮੈਨੂੰ ਕੱਢ ਕੇ ਦੇ ਕਿੱਥੇ ਕਿਹੜੇ ਕਿਹੜੇ ਪਏ ਆ।
ਡੱਬਾ ਉਹੀ ਆ, ਦੋ ਆ।
ਦੇ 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 ਗੁੱਜਰ।
ਆ ਗਿਆ ਜੀ,
ਐਦਾਂ ਨਹੀਂ ਭਾਈ, ਇਹ ਪੂਰੀ ਸੇਵਾ ਕਰੀਦੀ ਆ, ਮੀਟ ਵੀ ਖਿਲਾਈ ਦੇਣਾ ਸ਼ੇਰਾਂ ਨੂੰ।
ਮੈਂ ਆ ਗਿਆ। ਫਿਰ ਉੱਥੇ ਕੋਹਲੀ ਬਾਈ ਨੂੰ ਲੈ ਕੇ ਆਇਆ।
ਆਏ ਕੰਮ ਨਹੀਂ ਇਹ ਜਾਂਦੇ।
ਦੇਖੋ ਰੱਬ ਮੈਨੂੰ ਦਿੰਦਾ, ਮੈਂ ਥੋੜ੍ਹੇ ਥੋੜ੍ਹੇ ਫਿਰ ਇਹਨਾਂ ਨੂੰ ਵੰਡ ਦਿੰਦਾ।
ਉਹੀ ਤਾਂ ਗੱਲ ਆ, ਫਿਰ
ਉਹ ਨਹੀਂ, ਮੈਂ ਤਾਂ ਤੈਨੂੰ ਆਏ ਕਿਹਾ ਵੀ ਕੰਮ ਨੂੰ ਨਿਬੜੋ।
ਉਹ ਨਹੀਂ ਹੈਗਾ ਕੰਮ ਲੈ ਕੇ ਦੇਈਦਾ। ਇਹ ਨਾ ਕਿਤੇ ਫ੍ਰੀ ਵਾਲੀ ਆਦਤ ਨਾ ਪੈ ਜੇ। ਬਹੁਤ ਲੋਕਾਂ ਨੂੰ ਪਈ ਹੋਈ, ਜਿਹੜੇ ਤੁਸੀਂ ਦੇਖਦੇ ਹੋਣੇ ਨਾ ਮੋੜਾਂ ਪਰ ਖੜ੍ਹੇ ਹੁੰਦੇ ਮੰਗਤੇ ਜੇ, ਦੇ ਦਿਓ ਜੀ, ਦੇ ਦਿਓ ਜੀ, ਦੇ ਦਿਓ ਜੀ, ਦੇ ਦਿਓ ਜੀ। ਮਿਹਨਤ ਤਾਂ ਕਰਦੇ ਆ, ਮਿਹਨਤ ਕਰਕੇ ਆਪਣੇ ਹੱਕ ਤਾਂ ਖਾਂਦੇ ਆ।
ਮੈਂ ਲੈ ਕੇ ਗਲਾਸ ਲੈਤਾ, ਮੈਂ ਬੋਤਲ ਦਾ ਗਲਾਸ ਚੁੱਕਣ ਲੱਗਿਆ।
ਨਾਲੇ ਮੇਰਾ ਕੰਮ ਹੋ ਜਾਂਦਾ, ਨਾਲੇ ਇਹਨਾਂ ਦਾ ਕੰਮ ਹੋ ਜਾਂਦਾ। ਇੱਦਾਂ ਕਰਿਆ ਕਰੋ, ਕਿਸੇ ਨੂੰ ਇੱਦਾਂ ਹੀ ਪੈਸੇ ਨਾ ਫੜਾ ਦਿਆ ਕਰੋ ਯਾਰ, ਉਹਨੂੰ ਫਿਰ ਨਾ ਲੱਤ ਲੱਗ ਜਾਂਦੀ ਯਾਰ। ਵੀ ਮੈਂ ਕੱਲ੍ਹ ਦੇਖਿਆ ਸਾਡੇ ਇੱਕ ਗੱਡੀ ਦੇ ਮੂਹਰੇ ਉਸ ਬੰਦੇ ਨੇ ਮਤਲਬ ਮੂਹਰੇ ਇੱਕ ਬੰਦਾ ਬੈਠਾ ਸੀ, ਪਿੱਛੇ ਬੈਠੇ ਤੇ ਮੈਂ ਤੇ ਵਾਈਫ ਪਿੱਛੇ ਬੈਠੇ ਤੇ ਮੂਹਰੇ ਇੱਕ ਹੋਰ ਬੰਦਾ ਬੈਠਾ ਜਿਹੜਾ ਸਾਡੇ ਨਾਲ ਗਿਆ ਤਾ, ਟਾਈਲਾਂ ਵਾਲਾ ਗਿਆ ਤਾ। ਉਹ ਸਾਡੀ ਗੱਡੀ ਕੋਲ ਆਇਆ, ਮੈਂ ਕਿਹਾ ਨਾ ਗਰਦਨ ਆਇਆ ਹਿਲਾਤੀ। ਉਹ ਦੂਜੀ ਗੱਡੀ ਕੋਲ ਗਿਆ, ਉਹਨੇ ਸੀਸਾ ਡਾਊਨ ਕਰਿਆ, ਉਹਨੂੰ 100 ਰੁਪਇਆ ਦੇ ਦਿੱਤਾ। ਤੇ ਡਰਾਈਵਰ ਦਾ ਫਿਰ ਸਾਡੀ ਟੋਕ ਚੱਲੀ। ਮੈਂ ਕਿਹਾ ਜੀ ਇੱਦਾਂ ਦਾ ਹਜ਼ਾਰ ਹਜ਼ਾਰ ਤਾਂ ਦਿਨ ਦਾ 10,000 ਰੁਪਏ ਬਣਾ ਲੈਂਦਾ ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ। ਨਾ ਦੇ ਕਰੋ ਯਾਰ, ਜਿਹੜੇ ਹੱਟੇ ਖੱਟੇ ਆ ਨਾ, ਮੈਂ ਤਾਂ ਕਈ ਵਾਰ ਘੂਰ ਦਿੰਦਾ ਯਾਰ, ਰੱਬ ਨੇ ਤੈਨੂੰ ਹੱਥ ਪੈਰ ਦਿੱਤੇ, ਮਿਹਨਤ ਕਰ ਲੈ। ਜੇ ਕਿਸੇ ਦੀ ਮਦਦ ਕਰਨੀ ਹੈ ਤਾਂ ਦੇਖ ਕੇ ਕਰੋ ਵੀ ਹਾਂ ਇਸ ਬੰਦੇ ਨੂੰ ਯਾਰ ਜੈਨੂਅਨ ਲੋੜ ਹੈ। ਕੋਈ ਗਰੀਬ ਘਰ ਦਾ ਪਰਿਵਾਰ ਹੈ, ਉਹਨੂੰ ਵਰਦੀਆਂ ਜੋਗੇ ਜਾਂ ਹੋਰ ਪਿੰਡਾਂ 'ਚ ਬਹੁਤ ਹੁੰਦੇ ਆ, ਬਹੁਤ ਹੁੰਦੇ ਪਿੰਡਾਂ ਦੇ ਵਿੱਚ। ਹਾਂਜੀ।
ਮੈਂ ਕਿਹਾ ਮੇਰੀ ਪਜਾਮੀ ਨੀ ਗਿੱਲੀ ਜਾਂਦੀ, ਢਿੱਲੀ ਜਾਂਦੀ ਅੱਜ।
ਲੱਕ ਢਿੱਲਾ ਹੋ ਗਿਆ ਤੇਰਾ।
ਲੱਕ ਢਿੱਲਾ ਹੋਣਾ ਹੀ ਹੈ।
ਅੱਜ ਯਾਰ ਗੁੱਜਰ ਥੋੜੀ ਨਾ ਸਬਜ਼ੀ ਦੂਰ ਕਰੇ ਕਰੇ ਯਾਰ। ਆਹ ਇੱਕ ਹੋਰ ਕਰੀ ਅੱਜ ਯਾਰ, ਅੱਜ ਨਾ ਇੱਕ ਬਾਲਟੀ ਲੈ ਕੇ ਜਿੰਨੇ ਵੀ ਆਹ ਇਹ ਭੈੜੇ ਲੱਗਦੇ ਬਹੁਤ ਜ਼ਿਆਦਾ ਯਾਰ, ਜਿੰਨੇ ਵੀ ਹੈ ਨਾ ਸਾਰੇ ਬਾਲਟੀ ਲੈ ਕੇ ਨਾ ਧੁੱਪਾਂ ਲਾ ਕੇ ਦਿੰਦੇ।
ਹਾਂਜੀ। ਲਾਗ ਚ ਜੇ ਉਹ ਸਾਰੇ ਧੁੱਪਾਂ ਲੱਗ ਜਾਣਦੇ ਇਹਨੂੰ, ਫਿਰ ਧੁੱਪਾਂ ਲਾ ਕੇ ਨਾ ਇੱਥੇ ਅੱਗ ਜੀ ਲਾ ਦੇਣੀ।
ਹਾਂ, ਅੱਗ ਜੀ ਲਾ ਦਿਓ ਉੱਥੇ, ਉਹ ਜਿਹੜੀ ਧੂਣੀ ਲਾਈ ਉਹਦੇ ਪਰ ਲੱਖ ਰੱਖ ਲਿਓ।
ਆਹੋ,
ਜਿੰਨੇ ਵੀ ਆ ਸਾਰੇ ਇੱਥੇ ਭੈੜੇ ਲੱਗਦੇ ਬਹੁਤ ਜ਼ਿਆਦਾ ਯਾਰ।
ਕੋਈ ਨਹੀਂ ਕੋਈ,
ਹਾਂ,
ਤੂੰ ਸਾਨੂੰ ਕੋਲੀ ਲਿਆ ਦੇ।
ਉਹ ਕੋਲੀ ਮੈਂ ਲਿਆਉਂਦਾ ਜਾ ਕੇ, ਨਾਲੇ ਥੋੜਾ ਸਮਾਨ ਲਿਆਉਂਦਾ ਮੈਂ। ਹਾਂ
ਭਾਂਡੇ ਤੁਸੀਂ ਬਾਹਰ ਤੇ ਲੈ ਕੇ ਝੋਲੇ ਚ ਲੈ ਜੀ ਆ।
ਚਲੋ ਹਾਂ, ਐਂ ਕਰ ਲੂੰਗਾ ਫਿਰ ਮੈਂ, ਝੋਲਾ ਲਿਆਉਂਦਾ ਕੋਈ ਨਾ ਕੋਈ। ਲਓ ਭਾਈ, ਅੱਜ ਦੀ ਲਾਈਵ ਵੀਡੀਓ ਸੀ ਇਹ, ਇਹ ਗੱਲਾਂ ਬਾਤਾਂ ਸੀਆਂ, ਜੋ ਦਿਲ 'ਚ ਗੱਲ ਫਿਰ ਆਪਾਂ ਕਹਿ ਦਈਦੀ ਆ, ਠੀਕ ਨਹੀਂ? ਜਿੱਦਾਂ ਮੈਂ ਕਿਹਾ ਭਾਈ ਯਾਰ, ਹੋਇਆ ਤੁਸੀਂ ਪੰਜਾਬ ਦੀ ਧਰਤੀ ਪਰ ਤਾਂ ਯਾਰ ਖੁੱਲ੍ਹੇ 'ਚ ਲਾਇਆ ਕਰੋ ਅਖਾੜੇ। ਜੇ ਤੁਸੀਂ ਚਲੋ ਫੋਰਨ ਜਾਂਦੇ ਥੋੜ੍ਹਾ ਖਰਚਾ ਹੁੰਦਾ, ਠੀਕ ਹੈ, ਫੋਰਨ ਅਸੀਂ ਮੈਂ ਮੰਨਦਾ ਚਲੋ ਫੋਰਨ 'ਚ ਸਹੀ ਗੱਲ ਹੈ, ਉੱਥੇ ਭਾਈ ਕਮਾਈਆਂ ਵੀ ਉਹਨਾਂ ਦੀਆਂ ਵੱਡੀਆਂ ਹੈਗੀਆਂ, ਠੀਕ ਹੈ। ਉੱਥੇ ਵੀ ਹੈ ਕਈ ਸਟੂਡੈਂਟ ਜਿਹੜੇ ਆਪਣੇ ਨਹੀਂ ਕਮਾ ਸਕਦੇ, ਨਹੀਂ ਅਫੋਰਡ, ਕਈਆਂ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ ਹੈਗਾ। ਪਰ ਇੰਡੀਆ ਦੇ ਵਿੱਚ ਜੇ ਤੁਸੀਂ ਲਾਉਣੇ ਨਾ ਅਖਾੜੇ, ਜਿਨ੍ਹਾਂ ਨੇ ਤੁਹਾਨੂੰ ਬਣਾਇਆ, ਤੁਹਾਨੂੰ ਦੇਖਿਆ, ਠੀਕ ਹੈ, ਆਪਣੇ ਮੋਬਾਇਲ ਦਾ ਡਾਟਾ ਤੁਹਾਡੇ ਵਾਸਤੇ ਉਡਾਇਆ, ਤੁਹਾਨੂੰ ਸੁਣਿਆ, ਠੀਕ ਹੈ, ਇਹਨਾਂ ਵਾਸਤੇ ਯਾਰ ਫ੍ਰੀ 'ਚ ਕੌਨਸੈਂਟਾ ਲਾਓ ਯਾਰ, ਵੀ ਆ ਜਾਓ ਯਾਰ, ਤੁਸੀਂ ਸਾਨੂੰ ਬਣਾਇਆ, ਅਸੀਂ ਤੁਹਾਨੂੰ ਫ੍ਰੀ 'ਚ ਦਿਖਾਉਂਦੇ ਸਾਰੀ ਚੀਜ਼ਾਂ। ਚਾਹੀਦਾ ਇੱਦਾਂ ਯਾਰ। ਚਲੋ ਠੀਕ ਹੈ, ਕੁਛ ਕੁ ਏਰੀਆ ਤੁਸੀਂ ਪੈਸੇ ਵਾਲਾ ਕਰ ਲਓ, ਜਿਹੜਾ ਪਿੱਛੇ ਖੁੱਲ੍ਹਾ ਸਾਡੇ ਵਰਗੇ ਮਾਤੜ ਵਾ ਖੁੱਲ੍ਹਾ ਛੱਡ ਦਿਓ ਪਿੱਛੇ, ਵੀ ਆਓ ਜਿਹਨੇ ਦੇਖਣਾ ਪਿੱਛੇ ਦੇ ਆ ਕੇ ਖੜ੍ਹ ਕੇ ਦੇਖੋ, ਨਾਲ ਸਾਨੂੰ ਸੁਣੋ, ਖੁੱਲ੍ਹਾ ਹੀ ਚੱਲਣ ਦਿਓ ਜੁਗਾੜ। ਉਹ ਖਰਚੇ ਵੀ ਹੁੰਦੇ, ਇਹ ਨਹੀਂ ਹੈਗਾ ਵੀ ਚਲੋ ਤੁਹਾਡੇ ਨਾਲ ਜਿਹੜੀ ਟੀਮ ਵੀ ਹੁੰਦੀ ਹੈ, ਸਾਊਂਡ ਵਗੈਰਾ ਵੀ ਲੱਗਣਾ, ਠੀਕ ਹੈ।
ਬਾਕੀ ਮੈਨੂੰ ਭਾਈ ਜ਼ਰੂਰ ਤੁਸੀਂ ਵੀ ਆਪਣੀ ਰਾਏ ਦਿਓ ਕਮੈਂਟਾਂ ਦੇ ਵਿੱਚ। ਮੈਂ ਦੇਖਣਾ ਚਾਹੁੰਦਾ ਵੀ ਤੁਹਾਡੇ ਭਾਵ ਕਿਆ ਇਸ ਪ੍ਰਤੀ, ਵੀ ਗੱਲ ਸਹੀ ਹੈ ਜਾਂ ਗਲਤ ਹੈ। ਮੈਂ ਦੇਖਣਾ ਚਾਹੁੰਦਾ। ਫਿਰ ਤਾਂ ਆਪਾਂ ਕੋਈ ਨਾ ਕੋਈ ਇਦਾਂ ਦੀ ਠੋਕਵੀਂ ਗੱਲ ਕਰੇ ਕਰੀਏ, ਨਹੀਂ ਫਿਰ ਰਹਿਣ ਦੇ ਕਰੀਏ। ਚੱਲੀਏ ਵੀ ਫਿਰ ਘਰ ਨੂੰ ਭਾਈ, ਇਹਨਾਂ ਦਾ ਸਮਾਨ ਲੈ ਕੇ ਆਈਏ ਆਪਾਂ। ਮੁੜ ਕੇ ਆਉਣਾ ਪੈਣਾ ਮੈਨੂੰ। ਤੇ ਅੱਜ ਦਾ ਜਿਹੜਾ ਮੌਸਮ ਹੈ ਬਹੁਤ ਸੋਹਣਾ ਲੱਗੂਗਾ ਅੱਜ ਭਾਈ, ਧੁੱਪਾਂ ਵਾਲਾ ਮੌਸਮ ਲੱਗਣਾ, ਤੁਹਾਡੇ ਕੱਪੜੇ ਸਾਰੇ ਖੁੱਲ੍ਹ ਜਾਣੇ ਅੱਜ ਸੂਰਜ ਦੀ ਤਪਸ਼ ਗਰਮੀ ਵਿੱਚ। ਹਾਂ, ਧੁੱਪਾਂ ਜਿਹੜੀ ਪੈਣੀ ਅੱਜ ਬਹੁਤ ਤੇਜ਼ ਪੈਣੀ ਹੈ। ਤੇ ਕੱਲ ਮੈਂ ਜਿਹੜੀ ਲਾਈਵ ਵੀਡੀਓ ਪਾਈ ਉਹਦੇ ਥੱਲੇ ਕਮੈਂਟ ਬਹੁਤ ਕਹਿੰਦੇ ਵੀ ਸਾਡੇ ਕੋਲ ਬਾਈ ਪੂਰੀ ਜ਼ਬਰਦਸਤ ਧੁੱਪਾਂ ਨਿਕਲੀ ਹੋਈ ਹੈ। ਮੈਂ ਕਿਹਾ ਬਾਈ ਸਾਡੇ ਵੱਲ ਨਹੀਂ ਹੈਗੀ, ਸਾਡੇ ਵੱਲ ਵੀ ਹੁਣ ਥੋੜੀ ਪਹਿਲਾਂ ਆਈ ਹੋਈ ਸੀ ਤੇ ਹੁਣੀ ਗਈ ਹੈ ਇਹ, ਤੇ ਹੁਣੀ ਮੌਸਮ ਪੂਰਾ ਸਾਫ਼ ਹੋਇਆ ਐਨ ਪੂਰਾ ਹੈ ਗੱਡਮਾ ਠੋਕਮਾ। ਬਸ ਹੁਣ ਤਾਂ ਹੋਰ 10 ਕੁ ਦਿਨ ਤੱਕ, 15 ਕੁ ਦਿਨ ਤੱਕ ਸੁਬਾਹ ਸ਼ਾਮ ਠੰਡ ਰਹਿ ਜਾਣੀ, ਦਿਨ 'ਚ ਤਰਕਾਈ ਹੋ ਜਾਣੀ। ਉਹ ਗਿਆ ਰਜਾਈ ਲਾਈ, ਕੋਈ ਇਦਾਂ ਕਹਿੰਦੇ ਹੁੰਦੇ ਆ ਕੁਛ। ਉਸ ਤੋਂ ਬਾਅਦ ਆਈ ਬਸੰਤ ਪਾਲਾ ਅੜੰਤ, ਪੋਹ ਮੋਆ ਰਜਾਈ ਲੋਆ, ਰਜਾਈ ਲੋਆ, ਇਹ ਰਜਾਈ ਲਾ ਦਿੰਦੇ ਆ ਇਹਨਾਂ ਦਿਨਾਂ ਦੇ ਵਿੱਚ ਫਿਰ। ਹਲਕੇ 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 ਵੱਡੇ ਮੋਟੇ ਮੋਟੇ ਕੰਬਲਾਂ ਵਿੱਚ ਆ ਜਾਂਦੇ ਆ। ਕਿੰਨੀ ਤੇਜ਼ ਸਾਈਕਲ ਚਲਾਉਂਦਾ ਉਹ, ਇਹਨੇ ਸੱਟ ਖਾਣੀ ਹੈ। ਚਲੋ ਅੱਜ ਦਾ ਆਪਾਂ ਲਾਈਵ ਬੰਦ ਕਰਦੇ ਭਾਈ, ਜਰੂਰ ਆਪਣੇ ਕਮੈਂਟਾਂ 'ਚ ਆਪਣੇ ਭਾਵ ਜਰੂਰ ਲਿਖੋ। ਧੰਨਵਾਦ ਜੀ।